ਬੁੜੇ ਜਿਹੇ ਉਹਦਾ ਤੇ ਹਰਸਿਮਰਤ ਕੌਰ ਨੂੰ ਜਿਤਾਵਾਂਗੇ, ਸਾਡੇ ਤਾਂ ਬੀਬੇ ਜਿੱਤੂ। ਤੇ ਆਮ ਵਾਲੇ ਕਹਿੰਦੇ ਸਾਡੇ ਜਿੱਤੂਗੀ, ਰਾਜਾ ਵੜਿੰਗ ਦਾ ਮੈਂ ਜਿੱਤੂਗਾ। ਹੁਣ ਕੀ ਪਤਾ ਕਿਹੜਾ ਲੱਗਦਾ। ਉਹ ਕੁਛ ਭੱਜੀ ਜਾਂਦੇ, ਕੁਛ ਸਾਡੇ ਤਾਂ ਬੀਜੇ ਉਹ ਤੇ ਮੋਦੀ ਨਾਲ ਰਲੀ ਜਾਂਦੇ ਆ, ਕੁਛ ਕਿੱਧਰ ਬਰੋਲਾ ਆਇਆ ਖੜਾ ਗਿਆ, ਨਹੀਂ ਪਤਾ ਬਰੋਲੇ ਚੋਂ ਕਿਹੜਾ ਨਿਕਲੂਗਾ ਬਾਹਰ।
ਅਸੀਂ ਤਾਂ ਅਕਾਲੀਆਂ ਨੂੰ ਵੋਟਾਂ ਪਾਵਾਂਗੇ ਬਾਈ, ਇਹਨਾਂ ਵਾਲੀ ਗੱਲ ਆ। ਜਿਵੇਂ ਸਰਪੰਚ ਆਖੂਗਾ ਭਲਾ ਖੂਹ ਸਟਾਲੇ, ਖੂਹ ਸੱਟ ਦਿਆਂਗੇ, ਜਦੋਂ ਕੰਮ ਹੀ ਉਹ ਦਿੰਦਾ ਗਾ।
ਅਕਾਲੀਆਂ ਚ ਆਪ ਚ ਫਰਕ ਫੁਰਕ ਲੱਗਿਆ ਮਾੜਾ ਮੋਟਾ?
ਸਾਨੂੰ ਤਾਂ ਪੂਰੇ ਫਰਕ ਆ ਗਿਆ, ਕੀ ਦਿੱਤਾ ਨੇ ਹੈਂ? ਦੱਸ ਦੇ ਜੇ ਕੁਛ ਦਿੱਤਾ ਤਾਂ। ਉਹ ਐਮਐਲਏ ਜਿੱਤ ਕੇ ਉਹ ਬੈਠਾ ਚੱਕੀ ਭੋਗੜੇ ਤੱਕ ਆਇਆ ਨੀ।
ਤੂੰ ਆਹ ਤੇ ਸੀ ਹਜ਼ਾਰ ਤੱਕ ਸਟਿੱਕਰਾਂ ਵਾਲੀ ਲਿਆਵਾਂਗੇ, ਦਾਰੂ ਸਾਥੀ ਲਿਆਵਾਂਗੇ, ਸਾਨੂੰ ਤਾਂ ਚਾਹ ਚੜੇ ਠੇਕੇ ਟੁੱਟਣਗੇ। ਇਹਨਾਂ ਨੇ ਤਾਂ ਹੋਰ ਚੱਕਦਾ ਕੰਮ ਵੱਡਾ, ਜਿਹੜੇ ਲਾਉਂਦੇ ਸੀ ਉਹ ਵੀ ਹਟ ਗਏ।
ਕਿਵੇਂ ਬਾਪੂ ਲੱਗਦਾ ਫਿਰ ਮਾਹੌਲ ਐਤਕੀ ਵੋਟਾਂ ਦਾ?
ਮਾਹੌਲ ਤਾਂ ਤੈਨੂੰ ਦੱਸਤਾ ਵੀ ਅਸੀਂ ਤਾਂ ਅਕਾਲੀਆਂ ਨੂੰ ਵੋਟਾਂ ਪਾਵਾਂਗੇ ਬਾਈ, ਇਹਨਾਂ ਵਾਲੀ ਗੱਲ ਆ। ਜਿਵੇਂ ਸਰਪੰਚ ਆਖੂਗਾ ਭਲਾ ਖੂਹ ਸਟਾਲੇ, ਖੂਹ ਸੱਟ ਦਿਆਂਗੇ, ਜਦੋਂ ਕੰਮ ਹੀ ਉਹ ਦਿੰਦਾ ਗਾ। ਸਾਤੋਂ ਤਾਂ ਐਵੇਂ ਹੋਰ ਨਹੀਂ ਗੱਲਾਂ ਹੁੰਦੀਆਂ, ਰੱਬ ਲੱਗਦੀ ਗੱਲ ਕਰਾਂਗੇ ਫਿਰ ਗਾਂਹ। ਹੁਣ ਸਤਨਾਮ ਸ੍ਰੀ ਵਾਹਿਗੁਰੂ। ਇੱਕ ਦਿਨ ਮੈਂ ਤਾਂ ਵਾਲੀਆਂ ਸੁਣਾਈਆਂ, ਕਿਤੇ ਫੇਰ ਬਣਿਆ ਹੋਇਆ ਨਾ ਮੋਸ਼ਨ ਜਾਂ ਉਹਦੇ ਸੁਣਾਵਾਂਗੇ।
ਹੋਰ ਬਾਪੂ ਠੀਕ ਠਾਕ ਹੋ?
ਹਾਂਜੀ।
ਸਿਹਤ ਠੀਕ ਹੈ?
ਪੂਰੀ।
ਬਾਪੂ ਕੀ ਲੱਗਦਾ ਪਿੰਡ 'ਚ ਕੰਮ ਕੁਮ ਹੋਏ ਕੋਈ?
ਵਧੀਆ ਹੋਏ ਜੀ।
ਅੱਛਾ। ਇਹ ਸਰਕਾਰ ਨੇ ਕੀਤੇ ਕੰਮ?
ਸਰਕਾਰ ਨੇ ਵੀ ਜਿਹੇ ਜਿਹਾ ਸਰਕਾਰ ਦਾ ਹੱਕ ਬਣਦਾ ਹੁੰਦਾ ਵਧੀਆ ਕੀਤਾ ਜੀ।
ਅੱਛਾ। ਪਿੰਡ 'ਚ ਨੌਕਰੀ ਨਾਕਰੀਆਂ ਮਿਲੀਆਂ ਕੋਈ?
ਨੌਕਰੀਆਂ ਬਹੁਤ ਮਿਲੀਆਂ ਸਾਡੇ ਤਾਂ।
ਅੱਛਾ। ਜਿਵੇਂ ਕਹਿੰਦੇ ਸੀ ਪਹਿਲਾਂ ਨਹੀਂ ਸਰਕਾਰਾਂ ਤੇ ਇਹ ਸਰਕਾਰ 'ਚ ਕੋਈ ਫਰਕ ਲੱਗਦਾ?
ਇਹ ਵਿੱਚੇ ਤਾਂ ਲੋਕ ਨਿੰਦੀ ਜਾਂਦੇ ਆ, ਵਿੱਚੇ ਸਲਾਹੀ ਜਾਂਦੇ, ਕੁਛ ਕਹਿ ਨਹੀਂ ਸਕਦੇ ਇਹਦੇ ਬਾਰੇ।
ਅੱਛਾ। ਉਹ ਕੀ ਮਾਹੌਲ ਹੈ ਐਤਕੀ ਬਾਪੂ ਬਠਿੰਡੇ ਤੋਂ?
ਕੋਈ ਮਾਹੌਲ ਦਾ ਪਤਾ ਨਹੀਂ ਲੱਗ ਰਿਹਾ, ਕੰਮ ਹਿਲਚਲ ਹੋਈ ਜਾਂਦਾ ਹੈ।
ਅੱਛਾ।
ਸਮਝ ਤੋਂ ਬਾਹਰ ਆ। ਅਸੀਂ ਤਾਂ ਨਹੀਂ ਬੁੱਝ ਸਕੇ। ਸਾਨੂੰ ਤਾਂ ਪੁਰਾਣੇ ਬੰਦਿਆਂ ਨੂੰ ਕੋਈ ਪਤਾ ਨਹੀਂ ਲੱਗਿਆ ਵੀ ਕੀ ਹੋਈ ਜਾਂਦਾ ਤੇ ਕੀ ਹੋਊ।
ਅੱਛਾ।
ਕਹਾਣੀ ਵਿਗੜੀ ਜੀ ਪਈ ਹੈ।
ਉਹ ਕਿਵੇਂ?
ਵੀ ਜਿਵੇਂ ਹੁਣ ਤੂੰ ਲਾ ਲਾ ਵੀ ਫੜ ਫੜ ਕੇ ਅੰਦਰ ਕਰੀ ਜਾਂਦੇ ਆ। ਠੀਕ ਹੈ ਵੀ ਹੁਣ ਅਸੀਂ ਕੀ ਆਖ ਸਕਦੇ ਹਾਂ ਵੀ ਕਿਹੜਾ ਜਿੱਤੂ ਤੇ ਕਿਹੜਾ ਹਾਰੂ। ਸਮਝ ਤੋਂ ਬਾਹਰ ਆ ਸਾਡੇ ਤੋਂ, ਮੈਂ ਨਹੀਂ ਕੁਛ ਕਹਿ ਸਕਦਾ।
ਅੱਛਾ ਚਲੋ ਬਾਪੂ ਜੀ ਕਿਵੇਂ ਫਿਰ, ਠੀਕ ਠਾਕ?
ਬਹੁਤ ਵਧੀਆ ਜੀ, ਦਾਦੇ ਦੀਆਂ ਮੇਰੇ।
ਅੱਛਾ। ਕੀ ਲੱਗਦਾ ਬਾਪੂ ਮਾਹੌਲ ਮੂਲ ਵੋਟਾਂ ਵਾਲਾ ਫਿਰ?
ਮਾਹੌਲ ਤਾਂ ਜੀ ਹੁੱਡੇ ਵਾਲੀ ਗੱਲ ਹੈ ਵੀ ਜਿਹੜਾ ਆ ਜਾਂਦਾ ਉਹ ਆਂਦਾ ਅਸੀਂ ਜਿੱਤਾਂਗੇ, ਅਸੀਂ ਜਿੱਤਾਂਗੇ। ਸਾਨੂੰ ਤਾਂ ਸਾਰਿਆਂ ਦਾ ਕੋਈ ਪਤਾ ਲੱਗਦਾ ਨਹੀਂ।
ਅੱਛਾ।
ਵੀ ਹੁਣ ਜਿਹੜੇ ਜਿੱਤਣਗੇ ਉਹ ਤਾਂ ਮੌਕੇ ਤੇ ਪਤਾ ਰਾਤੀ ਰਾਤੀ ਕੰਮ ਬਦਲ ਜਾਂਦਾ ਹੈਗਾ। ਹਾਂ।
ਕੋਈ ਕੰਮ ਕੁਮ ਹੋਏ ਬਾਪੂ ਪਿੰਡ 'ਚ?
ਕੰਮ ਜੀ ਹੋ ਹੀ ਜਾਂਦੇ ਆ, ਜਿਹੜੇ ਪਹਿਲਾਂ ਹੋ ਗਏ 5-10 ਸਾਲ ਉਹ ਤਾਂ ਬਹੁਤ ਹੋ ਗਿਆ। ਹੁਣ ਜਿਵੇਂ ਜੇ ਗ੍ਰਾਂਟ ਜੇ ਦੇਣਗੇ ਤਾਂ ਹੋ ਹੀ ਜਾਂਦਾ, ਜੇ ਨਾ ਦੇਣਗੇ ਕੰਮ ਕਿੱਥੋਂ ਹੋਊਗਾ?
ਦਿੱਤੀ ਹੈ ਗ੍ਰਾਂਟ? ਕੋਈ ਆਈ ਹੈ ਗ੍ਰਾਂਟ ਪਿੰਡ 'ਚ 2 ਸਾਲਾਂ 'ਚ?
ਕੋਈ ਬਸ ਸਕੂਲ ਸਕਾਲ ਤਾਂ ਬਣਿਆ, ਊਂ ਤਾਂ ਲੋਟ ਆ ਕੰਮ। ਤੇ ਪਹਿਲਾਂ 10-15 ਸਾਲ ਸੀਵਰ ਸੂਵਰ ਪੈ ਗਏ, ਸੜਕਾਂ ਸੁੜਕਾਂ ਚੰਗੀਆਂ ਬਣ ਗਈਆਂ, ਵਧੀਆ ਪਿੰਡ ਦਾ ਸੁਧਾਰ ਹੋ ਗਿਆ।
ਇਹ ਨਵੀਂ ਸਰਕਾਰ ਨੇ ਕੁਝ ਕੀਤਾ ਕਿ ਨਹੀਂ ਕੀਤਾ?
ਇਹ ਤਾਂ ਹਲੇ ਗ੍ਰਾਂਟ ਗਰੂੰਟ ਘੱਟ ਆਈ ਹੈਗੀ।
ਅੱਛਾ।
ਹਾਂ, ਉਹ ਕਹਿੰਦੇ ਦੇਖੋ ਕੀ ਬਣਦਾ ਗਾ।
ਜਿਵੇਂ ਵਾਅਦੇ ਕਰਕੇ ਆਏ ਸੀ ਵੀ ਅਸੀਂ ਬਹੁਤ ਕੰਮ ਕਰ ਦਿਆਂਗੇ, ਬਦਲਾਅ ਲਿਆ ਦਾਂਗੇ, ਨਸ਼ਾ ਬੰਦ ਹੋ ਜਾਊਗਾ, ਘਰ ਘਰ ਨੌਕਰੀ ਮਿਲ ਜੂਗੀ।
ਵਾਅਦੇ ਤਾਂ ਜੇ ਸਾਰੇ ਵਾਅਦੇ ਪੂਰੇ ਕਰਤੇ ਫਿਰ ਇਹਨਾਂ ਨੂੰ ਔਖਾ ਹੋ ਜਾਊਗਾ।
ਅੱਛਾ।
ਹਾਂਜੀ, ਔਖਾ ਤਾਂ ਵੀ ਜਦੋਂ ਹੁਣ ਮੇਰੀ ਗੱਲ ਸੁਣ, ਜੇ ਨਾ ਵਾਅਦੇ ਕਰਦੇ ਜਿੱਤ ਤਾਂ ਫਿਰ ਵੀ ਜਾਂਦੇ, ਜੇ ਲੋਕ ਬਦਲਾਅ ਭਾਲਦੇ ਸੀਗੇ, ਬਿਨਾਂ ਪੈਸੇ ਤੋਂ ਵੀ ਜਿੱਤ ਜਾਂਦੇ। ਹੁਣ ਕਸੂਤਾ ਫਸ ਜਾਂਦਾ ਜਦੋਂ ਬੰਦਾ ਵਾਅਦਾ ਕਰ ਲਈ, ਵਾਅਦੇ ਪੂਰੇ ਨਹੀਂ ਹੁੰਦੇ। ਆਹ ਚੀਜ਼ ਹੈ।
ਇਹ ਕਹਿੰਦੇ ਸੀ ਐਮਐਸਪੀ ਦੇਵਾਂਗੇ, ਹੁਣ ਵੀ ਕਹਿੰਦੇ ਕਿ ਫਸਲਾਂ ਤੇ ਐਮਐਸਪੀ ਦੇਤੀ ਅਸੀਂ।
ਦੇ ਤੀ ਠੀਕ ਹੈ, ਨਹੀਂ ਢਿੱਡ ਤਾਂ ਸਾਰਿਆਂ ਤੇ ਭਰੀ ਜਾਊਗਾ, ਦੇਣ ਦੇਣ ਨਹੀਂ ਇਹਨਾਂ ਦੀ ਮਰਜ਼ੀ ਆ, ਲੋਕ ਸਿਆਣੇ ਹੋ ਜਾਣਗੇ ਫਿਰ। ਠੀਕ ਹੈ ਨਾ।
ਫਰਕ ਲੱਗਦਾ ਇਹ ਸਰਕਾਰ ਤੇ ਪਹਿਲਾਂ ਹੀ ਸਰਕਾਰਾਂ 'ਚ ਕੋਈ?
ਫਰਕ ਤਾਂ ਜਿਹੜਾ ਦਿਨ ਚੰਗਾ ਲੱਗਦਾ ਤਾਂ ਵਧੀਆ ਫਰਕ ਹੈ, ਜੇ ਮਾੜਾ ਦਿਨ ਆ ਜੇ ਤਾਂ ਫਿਰ ਫਰਕ ਤੁਹਾਨੂੰ ਪਤਾ ਹੀ, ਫਿਰ ਸਰਕਾਰ ਮਾੜੀ ਹੈਗੀ। ਜੇ ਹੁਣ ਵਧੀਆ ਦਿਨ ਨਿਕਲ ਗਿਆ ਤਾਂ ਫਿਰ ਵਧੀਆ ਸਰਕਾਰ ਹੈ, ਜੇ ਮਾੜਾ ਆ ਗਿਆ ਤਾਂ ਮਾੜੀ ਆ।
ਅੱਛਾ।
ਠੀਕ ਹੈ ਨਾ।
ਨਸ਼ਾ ਬੰਦ ਹੋ ਗਿਆ ਪਿੰਡ 'ਚੋਂ?
ਨਸ਼ਾ ਜੀ ਅਸੀਂ ਕੁਛ ਨਹੀਂ ਕਹਿ ਸਕਦੇ ਨਸ਼ੇ ਬਾਰੇ।
ਅੱਛਾ।
ਹਾਂ, ਕਿਉਂ ਨਸ਼ੇ ਦਾ ਜਿਹੜਾ ਕੰਮ ਹੈ ਕੋਈ ਸਾਬੋ ਬਾਹਰ ਹੀ ਹੈ। ਹਾਂ, ਨਸ਼ਾ ਤਾਂ ਹੁਣ ਅਸੀਂ ਵੀ ਹੱਥ ਨੇ ਘੁੱਟ ਘੁੱਟ ਲਾ ਲੈਂਦੇ ਹੈਗੇ। ਗੱਲ ਤਾਂ ਇਹ ਵੀ ਉਹ ਨਸ਼ੇ 'ਚ ਆ ਗਈ, ਅਸੀਂ ਕਿਸੇ ਨੂੰ ਕੀ ਆਖਾਂਗੇ ਜਦੋਂ ਅਸੀਂ ਆਪ ਪੇਕ ਲਾ ਲੈਂਦੇ ਹੈਗੇ। ਠੀਕ ਹੈ ਨਾ। ਮਾਂ ਤੇ ਸੀ ਹਜ਼ਾਰ ਤੱਕ ਸਟਿੱਕਰਾਂ ਵਾਲੀ ਲਿਆਵਾਂਗੇ, ਦਾਰੂ ਸਸਤੀ ਲਿਆਵਾਂਗੇ, ਸਾਨੂੰ ਤਾਂ ਚਾਹ ਚੜੇ ਠੇਕੇ ਟੁੱਟਣਗੇ। ਇਹਨਾਂ ਨੇ ਤਾਂ ਹੋਰ ਚੱਕਦਾ ਕੰਮ ਵੱਡਾ, ਜਿਹੜੇ ਲਾਉਂਦੇ ਸੀ ਉਹ ਵੀ ਹਟ ਗਏ।
ਹਾਂ, ਇਹ ਕਹਿੰਦੇ ਸੀ ਨਾ ਪਿਛਲੇ ਸਰਕਾਰ ਨਾਲ ਚੱਲ ਸ਼ਰਾਬ ਤਾਂ ਸਸਤੀ ਹੋ ਜਾਂਦੀ ਸੀ।
ਸਟਿੱਕਰਾਂ ਵਾਲੀ ਲਿਆਵਾਂਗੇ ਵਧੀਆ।
ਹਾਂ।
ਉਹ ਹਲੇ ਤਾਂ ਨਹੀਂ ਆਈ, ਵੇਖੋ ਜਦੋਂ ਆ ਗਈ। ਆਹ ਚੀਜ਼ ਹੈ, ਉਹ ਠੀਕ ਹੈਗੀ। ਐਵੇਂ ਜੇ ਗਲਤ ਫਾਤ ਬੋਲਾਂਗੇ ਫਿਰ ਗੱਲ ਖਰਾਬ ਆ ਗਈ।
ਚੱਲ ਗਲਤ ਤਾਂ ਕਾਹਨੂੰ ਬੋਲਣਾ।
ਕਿਸੇ ਨੂੰ ਗਲਤ ਬੋਲਣਾ ਤਾਂ ਮਾੜਾ ਹੈ, ਜਿਹੜਾ ਹੋਈ ਜਾਂਦਾ ਵਧੀਆ ਹੀ ਹੈ ਬਸ।
ਕੀ ਲੱਗਦਾ, ਆਪਾਂ ਤਾਂ ਬਠਿੰਡੇ ਦੇ ਨੇੜੇ ਬੈਠੇ ਸੀ, ਕੌਣ ਜਿੱਤੂਗਾ?
ਬਠਿੰਡੇ ਹੁਣ ਮੇਰੀ ਗੱਲ ਸੁਣ, ਜਿਹੜੀਆਂ ਅਸੀਂ ਖਬਰਾਂ ਚ ਆਉਂਦੇ ਆ ਉਹਦਾ ਜਿਹੜੇ ਬੁੜੇ ਜਿਹੇ ਉਹਦਾ ਤੇ ਹਰਸਿਮਰਤ ਕੌਰ ਨੂੰ ਜਿਤਾਵਾਂਗੇ, ਸਾਡੇ ਤਾਂ ਬੀਬੇ ਜਿੱਤੂਗੀ।
ਅੱਛਾ।
ਤੇ ਆਮ ਵਾਲੇ ਕਹਿੰਦੇ ਸਾਡੇ ਜਿੱਤੂਗੀ, ਰਾਜਾ ਵੜਿੰਗਾ ਤਾਂ ਮੈਂ ਜਿੱਤੂਗਾ। ਹੁਣ ਕੀ ਪਤਾ ਕਿਹੜਾ ਲੱਗਦਾ, ਉਹ ਕੁਛ ਭੱਜੀ ਜਾਂਦੇ, ਕੁਛ ਸਾਡੇ ਤਾਂ ਬੀਜੇ ਉਹ ਤੇ ਮੋਦੀ ਨਾਲ ਰਲੀ ਜਾਂਦੇ ਆ, ਕੁਛ ਕਿੱਧਰ ਬਰੋਲਾ ਆਇਆ ਖੜਾ ਗਿਆ, ਨਹੀਂ ਪਤਾ ਬਰੋਲੇ ਚੋਂ ਕਿਹੜਾ ਨਿਕਲੂਗਾ ਬਾਹਰ।
ਅੱਛਾ।
ਘੁੰਮਣ ਘੇਰੀ ਚ ਆ ਸਾਰੀ।
ਉਹ ਜੱਜਮੈਂਟੀ ਦਾ ਬੱਪੂ ਲਾਈ ਜਾਂ ਤੁਸੀਂ ਸੱਥਾਂ 'ਚ ਬੈਠੇ ਹੋ।
ਜੱਜਮੈਂਟ ਤੋਂ ਹੁਣ ਫਿਰ ਮੈਂ ਤੈਨੂੰ ਦੱਸਦਾ ਹੀ ਭਰਪਾ ਬੈਠੇ ਆਂਗੇ। ਹੁਣ ਤੈਨੂੰ ਮੈਂ ਦੱਸ ਕੀ ਦੱਸਾਂ ਯਾਰ, ਆ ਸਾਡੇ ਵੱਡੇ ਬੰਦੇ ਨੂੰ ਪੁੱਛ ਲਾ। ਨਹੀਂ ਅਸੀਂ ਨਹੀਂ ਕੁਛ ਕਹਿੰਦੇ। ਹੈਂ। ਹੁਣ ਅਸੀਂ ਤਾਂ ਤਿੰਨੇ, ਮੇਰੀ ਗੱਲ ਸੁਣੋ, ਅਸੀਂ ਤਾਂ ਪਿੰਡ ਦੇ ਸਰਪੰਚ ਮਗਰ ਵੋਟਾਂ ਪਾਉਣੀਆਂ। ਸਾਡੇ ਵੱਲੋਂ ਆਮ ਨੂੰ ਪਵਾ ਲਈ, ਕਾਂਗਰਸ ਨੂੰ ਪਵਾ ਲਈ, ਅਕਾਲੀਆਂ ਨੂੰ ਪਵਾ ਲਈ, ਮੋਦੀ ਨੂੰ ਪਵਾ ਲਈ, ਅਸੀਂ ਤਾਂ ਉਹਨੂੰ ਪਾਉਣੇ, ਸਾਨੂੰ ਕੰਮ ਦਿੱਤਾ ਜੀ ਨੇ।
ਅੱਛਾ।
ਠੀਕ ਹੈ ਨਾ। ਗੱਲ ਤਾਂ ਇਹ ਜੇ ਮੈਂ ਉੱਥੇ ਡਿੱਗ ਪਿਆ, ਤੂੰ ਮੈਨੂੰ ਚੱਕ ਲਿਆ, ਮੈਂ ਤੇਰੀ ਮਦਦ ਤਾਂ ਕਿਤੇ ਕਰ ਹੀ ਸਕਦਾ ਨਾ। ਤੇ ਜਿਹੜੇ ਨੇ ਪੁੱਛੇ ਨਹੀਂ, ਡਿੱਗੇ ਪਏ ਨੂੰ ਕੋਲ ਦੀ ਟੱਪੀ ਗਏ, ਫਿਰ ਉਹਦੇ ਨਾਲ ਤਾਂ ਆਪਣਾ ਲਿੰਕ ਕੋਈ ਹੈ ਹੀ ਨਹੀਂ। ਆਪਣਾ ਜਿਹੜਾ ਬੰਦਾ ਕੰਮ ਆਉਂਦਾ ਆਪਾਂ ਵੀ ਉਹਦੇ ਫਾਇਦਾ ਕਰੀਏ ਨਾ, ਆਹ ਚੀਜ਼ ਆ।
ਅੱਛਾ, ਇਹ ਕਹਿੰਦੀ ਸਰਕਾਰ ਦੀਆਂ ਸੱਥਾਂ 'ਚੋਂ ਚੱਲਦੀ, ਸੱਥਾਂ 'ਚ ਚੱਲਦੀ, ਤੁਹਾਡੇ ਪਿੰਡ 'ਚ ਸੱਥ 'ਚ ਬਹਿ ਕੇ ਸਰਕਾਰ ਚੱਲਦੀ ਹੈ?
ਅਸੀਂ ਚਲਾਈ ਜਾਂਦੇ ਹਾਂ ਜੀ, 2-3 ਘੰਟੇ ਹੋ ਗਏ ਜਦੋਂ ਦੇ ਬੈਠੇ ਹਾਂ, ਸਰਕਾਰ ਹੀ ਚਲਾਈ ਜਾਂਦੇ ਹਾਂ, ਹੱਥਾਂ ਤੇ ਇਹੀ ਚੱਲੂ ਕੰਮ ਸਾਡਾ।
ਹਾਂਜੀ।
ਇਹ ਕਹਿੰਦੇ ਸੀ ਵੀ ਉਹ ਕਚਹਿਰੀਆਂ 'ਚ ਜਾਣ ਦੀ ਲੋੜ ਨਹੀਂ ਪੈਣੀ, ਪਟਵਾਰੀ ਤਹਿਸੀਲਦਾਰ ਤੁਹਾਡੇ ਘਰੀ ਪਿੰਡਾਂ 'ਚ ਆਇਆ ਕਰਨਗੇ, ਸੱਥਾਂ 'ਚ, ਉੱਥੇ ਬਹਿ ਕੇ ਤੁਹਾਡੇ ਕੰਮ ਕਰਿਆ ਕਰਨਗੇ ਸਾਰੇ।
ਰੋਲ ਤੇ ਵੀ ਜਿਹਦਾ ਤਾਂ ਹੋ ਗਿਆ ਉਹਦੇ ਵਾਸਤੇ ਤਾਂ ਹੋ ਗਿਆ, ਜਿਹੜਾ ਭੱਜਿਆ ਫਿਰਦਾ ਉਹ ਮੰਨਦਾ ਨਹੀਂਗਾ। ਗੱਲ ਤਾਂ ਇਹੀ ਹੈ, ਜਿਹਨੂੰ ਚੀਜ਼ ਮਿਲ ਗਈ ਉਹ ਤਾਂ ਕਹਿ ਦੂਗਾ, ਜਿਹਨੂੰ ਨਹੀਂ ਮਿਲੀ ਫਿਰ ਉਹ ਕਿਵੇਂ ਕਹੂਗਾ?
ਨਹੀਂ ਆਉਂਦੇ ਆਪਣੇ ਸੱਥਾਂ 'ਚ ਆਏ ਆ ਪਿੰਡਾਂ 'ਚ?
ਹੈਂ?
ਪਿੰਡਾਂ 'ਚ ਆਏ ਆ?
ਸਾਡੇ ਯਾਰ ਕੋਈ ਨਹੀਂ ਆਇਆ ਹੋਊਗਾ ਹਾਲੇ ਤਾਂ, ਕਾਰਨ ਕੈਂਪ ਨਹੀਂ ਲੱਗਿਆ ਸਾਡੇ ਪਿੰਡ, ਪਾਸੇ ਲੱਗ ਗਏ ਕਿਤੇ।
ਅੱਛਾ।
ਹਾਂ, ਸਾਡੇ ਤਾਂ ਕਾਰਡ ਸੀ ਉਹ ਕੱਟ ਤੇ ਜਿਹੜੇ ਸੀਗੇ ਭੋਰਾ ਪਿਲਸਣਾ ਪੁਲਸਣਾ ਉਹ ਕੱਟ ਦਈਆਂ।
ਜਿੱਤ ਕੇ ਗਿਆ ਵੇਖੋ, ਉਹਦਾ ਸਵਾਗਤ ਕਰਨ ਆਇਆ ਸੀ।
ਕਾਰਡ ਕੱਟੇ ਗਏ ਰਾਸ਼ਨ ਗਰੀਬਾਂ ਗਰੂਬਾਂ ਦੇ ਸਾਰਿਆਂ ਦੇ, ਹੋਰ ਹੀ ਬਣੇ ਪਏ ਨੇ। ਚਲੋ।
ਮੈਂ ਤੁਹਾਨੂੰ ਪੁੱਛਦਾ ਵੀ ਉਹ ਤਾਂ ਆਇਆ ਹੀ ਸੀ।
ਅੱਛਾ ਚਲੋ ਬਾਪੂ, ਕੀ ਲੱਗਦਾ ਤੁਹਾਨੂੰ ਮਾਹੌਲ ਮੂਲ ਕੀ ਹੈ ਪਿੰਡ 'ਚ ਫਿਰ ਹੁਣ?
ਸਾਨੂੰ ਤਾਂ ਕੋਈ ਪਤਾ ਨਹੀਂ।
ਅੱਛਾ।
ਉਹ ਅਨਪੜ੍ਹ ਬੰਦੇ ਆ।
ਨਹੀਂ ਬਾਪੂ, ਅਨਪੜ੍ਹ ਨੂੰ ਤਾਂ ਜ਼ਿਆਦਾ ਪਤਾ ਹੁੰਦਾ ਹੈ। ਹੈਂ?
ਨਾ ਜੀ।
ਇਹ ਤੁਸੀਂ ਤਾਂ ਸਰਕਾਰਾਂ ਤਾਂ ਆਪੇ ਹੀ ਬਣਾਉਣੀਆਂ ਹੁੰਦੀਆਂ, ਤੁਸੀਂ ਤਾਂ ਵੋਟਾਂ ਪਾ ਕੇ ਸਰਕਾਰਾਂ ਬਣਾਉਣੀਆਂ।
ਅਸੀਂ ਤਾਂ
ਅਨਪੜ੍ਹ ਹੀ ਜ਼ਿਆਦਾ ਵੋਟਾਂ ਪਾਉਂਦੇ ਆ।
ਅਸੀਂ ਤਾਂ ਅਕਾਲੀਆਂ ਦੇ ਬੰਦੇ ਆ, ਅਸੀਂ ਤਾਂ ਅਕਾਲੀਆਂ ਨੂੰ ਪਾਵਾਂਗੇ, ਨਾ ਆਮ ਨੂੰ ਅੱਜ ਪਾਉਣੇ ਨਸ਼ੇ 'ਚ ਪਾਉਣੇ।
ਅੱਛਾ ਚੱਲ, ਅਕਾਲੀਆਂ ਚ ਆਪ ਚ ਫਰਕ ਫੁਰਕ ਲੱਗਿਆ ਮਾੜਾ ਮੋਟਾ ਕੋਈ?
ਸਾਨੂੰ ਤਾਂ ਪੂਰੇ ਫਰਕ ਆ ਗਿਆ, ਕੀ ਦਿੱਤਾ ਨੇ? ਹੈਂ, ਦੱਸ ਦੇ ਜੇ ਕੋਈ ਦਿੱਤਾ ਤਾਂ। ਉਹ ਐਮਐਲਏ ਜਿੱਤ ਕੇ ਉਹ ਬੈਠਾ ਚੱਕੀ ਭੋਗੜੇ ਤੱਕ ਆਇਆ ਨਹੀਂ।
ਗੇੜਾ ਗੂੜਾ ਮਾਰ ਜਾਂਦਾ ਤਾਂ ਚੰਗਾ ਸੀ।
ਨਹੀਂ ਫੇਰ ਖਾਣੀ ਪਾ ਜਾਂਦੇ ਕੋਈ।
ਅੱਛਾ।
ਹਾਂ ਕੋਈ
ਆਏ ਨਹੀਂ ਕਦੇ ਗੇੜਾ ਨਹੀਂ ਮਾਰਿਆ ਜਿੱਤ ਕੇ?
ਹੂੰ।
ਉਹ ਇਹ ਤਾਂ ਕਹਿੰਦੇ ਸੀ ਆਮ ਘਰਾਂ ਦੇ ਪਿੰਡਾਂ 'ਚ ਹੀ ਰਵਾਂਗੇ, ਇਸ ਤਾਂ ਲੋਕਾਂ 'ਚ ਘਰਾਂ 'ਚ ਹੀ ਰਹਿ ਕਰਾਂਗੇ, ਲੋਕਾਂ ਦੇ ਸੱਥਾਂ 'ਚ।
ਸਾਡੇ ਭੋਗੜੇ ਤਾਂ ਆਇਆ ਨਹੀਂ ਕੋਈ, ਅਸੀਂ ਕਿਵੇਂ ਕਰਕੇ।
ਹੁਣ ਵੋਟਾਂ ਫੇਰ ਆ ਗਈਆਂ।
ਵੋਟਾਂ ਦਾ ਆਪ ਅਸੀਂ ਤਾਂ ਅਕਾਲੀਆਂ ਨੂੰ ਪਾਵਾਂਗੇ।
ਅੱਛਾ।
ਬੀਬਾ ਜੀ ਲੜ ਕਰਕੇ ਕੋਈ ਲੋਕ ਨਹੀਂ ਪਾਉਂਦੇ।
ਅੱਛਾ।
ਹਾਂ, ਬਾਕੀ ਸਾਡਾ ਸਰਪੰਚ ਅਕਾਲੀਆਂ ਦਾ।
ਉਹ ਤੁਹਾਨੂੰ ਉਹੀ ਗੱਲ ਦੱਸਦੀ ਨਾ, ਜਿਹੜਾ ਸਾਡਾ ਕੰਮ ਦਿੰਦਾ ਫਿਰ ਅਸੀਂ ਤਾਂ ਉਹਨੂੰ ਪਾਵਾਂਗੇ, ਇਹਨੂੰ ਦੁੱਖ ਸੁੱਖ ਖੜਦਾ ਸਾਡੇ।
ਹਾਂਜੀ, ਠੀਕ ਠਾਕ ਹੋ?
ਠੀਕ ਹੈ।
ਕੀ ਲੱਗਦਾ ਕੋਈ ਕੰਮ ਕੁੰਮ ਤਾਂ ਪਿੰਡ 'ਚ ਹੋਇਆ ਨਹੀਂ ਫਿਰ ਹੈ?
ਪਿੰਡ 'ਚ ਹੀ ਕੰਮ ਹੁਣ ਤੁਹਾਨੂੰ ਦੱਸੀ ਜਾਂਦੇ ਸਾਰੇ ਵੀ ਕਹਿ ਜੇ ਕੀਤੇ ਆ, ਜਿਹੜੇ ਵਾਅਦੇ ਕੀਤੇ ਸਰਕਾਰ ਨੇ ਉਹ ਕਿੱਥੇ ਨਿਭਦੇ ਆ? ਆ ਮਾਸਟਰ ਜਿੱਤਿਆ ਸੀਗਾ, ਵਾਅਦੇ ਪੂਰੇ ਕੀਤੇ ਆ। ਐਮਐਲਏ ਜਿੱਤਿਆ ਸੀ ਉਹ ਦੂਜਾ ਭਾਈ ਕੋਟ ਵਾਲਾ, ਉਹਨੇ ਪੂਰੇ ਕੀਤੇ ਆ? ਕੋਈ ਨਹੀਂ ਕਰਦਾ। ਜਿਹੜਾ ਕੁਰਸੀ ਤੇ ਬਹਿ ਜਾਂਦਾ ਉਹ ਤਾਂ ਕਹਿੰਦਾ ਮੈਂ ਖਾਵਾਂ। ਗਰੀਬ ਦੀ ਕੋਈ ਨਹੀਂ ਸੁਣਦਾ, ਕੋਈ ਦਿਹਾੜੀ ਬਾਰੇ ਨਹੀਂ ਸੁਣਦਾ, ਕੋਈ ਸੁਣੀ ਚਲੋ, ਕੋਈ ਮਜ਼ਦੂਰ ਬਾਰੇ ਕੋਈ ਨਹੀਂ ਸੁਣਦਾ। ਸਭ ਰਾਜ ਦੀ ਕੁਰਸੀ ਤੇ ਬਹਿ ਜਾਂਦਾ, ਬੈਠੇ ਆ ਭਲਾ ਬਹਿ ਗਏ।
ਕੀ ਲੱਗਦਾ ਫਰਕ ਆ ਸਰਕਾਰਾਂ ਤੇ ਪਹਿਲਾਂ ਨਹੀਂ ਸਰਕਾਰਾਂ 'ਚ ਫਰਕ ਲੱਗਦਾ?
ਦੇਖੋ ਜੀ, ਹੁਣ ਤੁਸੀਂ ਗੱਲ ਕਰੀ ਜਾਂਦੇ ਆ, ਭਗਵੰਤ ਮਾਨ ਨੇ ਵਾਅਦੇ ਕੀਤੇ ਸੀ, ਬਹੁਤ ਵਾਅਦੇ ਕੀਤੇ ਸੀ, ਉਹਨੇ ਨਿਭਾਤੇ ਕੋਈ? ਉਹਨੇ ਨਿਭਾਏ। ਭਲਾ ਤੁਸੀਂ ਭਗਵੰਤ ਮਾਨ ਨਹੀਂ ਹੈ, ਭਲਾ ਕਾਂਗਰਸੀ ਨਹੀਂ ਹੈ, ਭਲਾ ਝਾੜੂ ਵਾਲਿਆਂ ਨੇ, ਕਿਸੇ ਨਹੀਂ ਰੱਖੋ, ਕੋਈ ਨਹੀਂ ਆਉਂਦਾ। ਵੋਟਾਂ ਵੇਲੇ ਹੀ ਭੱਜੇ ਆਉਂਦੇ ਆ। ਵੋਟਾਂ ਵੇਲੇ ਹਰੇਕ ਕਹਿੰਦਾ ਹਾਂ ਦੱਸੋ ਜੀ ਕੀ ਦੁੱਖ ਤਕਲੀਫ ਹੈ, ਕੀ ਤੁਹਾਨੂੰ ਹੈਗੀ ਹੈ ਚਾ, ਉਦੋਂ ਬਾਅਦ ਚ ਕੋਈ ਨਹੀਂ ਸੁਣਦਾ।